ਐ ਕਰ ਮਲਕੀਤ।
ਜੈ ਜੈ ਮਨ।
ਯਾਰ ਬਾਈ ਯਾਰ ਧੱਕਾ ਕਾਹਦਾ ਦਸ ਦੀ ਨਾ ਬਾਈ ਉਹ ਵੀ ਪੈ ਗਈ।
ਬਾਈ ਮੇਰੀ ਗੱਲ ਸੁਣ, ਮੇਰੀ ਮੇਰੀ ਗੱਲ ਤੇਰੀ ਮੰਨੀ ਨਹੀਂ ਗੱਲ।
ਹਾਂ ਮੰਨ ਤੂੰ
ਦੱਸ ਹੁਣ ਇਹ ਜਾਇਜ਼ ਆ ਜਾ ਭੈਣ ਦੀ ਲੰਨ ਲੈ ਜਾਵਾਂ
ਆ ਪਵਨ ਫੜਾ ਇਹਨਾਂ ਦਾ ਯਾਰ, ਫਰਕ ਥੋੜਾ ਹੀ ਹੈ।
ਕਿੰਨੇ ਮੰਗੇ ਆ ਬਾਈ?
ਜੋੜਾ
ਯਾਰ, ਇਹਨੇ ਪੰਜ ਮੰਗਿਆ, ਮੈਂ ਤਿੰਨ ਦੀ ਮੰਗੀ ਜਾਂਦਾ ਬਾਈ ਯਾਰ, ਹੋਰ ਕੀ ਕਰਦੇ ਯਾਰ?
ਜਾਇਜ਼ ਕਰਾ ਦੇ ਬਾਈ ਪ੍ਰਧਾਨ ਜੀ।
ਤੂੰ ਆ ਤੂੰ ਆ ਤੇ ਮੂੰਹ ਦਾ ਕਿੰਨੇ
ਵੇਚਣੇ ਵੀ ਆ ਯਾਰ,
ਹਾਂ ਬਸ ਚਾਰ ਚੂਰ ਚ ਦੇ ਦਾਂਗੇ।
ਦੇ ਦੇਣੀ ਆ?
ਚਾਰ ਦੀ ਗਾਂ ਵੇਚਣੀ ਵੀ ਆ।
ਜਾ ਯਾਰ, ਪੈਂਤੀ ਸੌ ਦੀ ਹੋ ਗਈ ਯਾਰ, ਜਾ ਲੈ ਜਾ ਯਾਰ,
ਨਹੀਂ ਯਾਰ, ਪੈਂਤੀ ਸੌ
ਬਸ ਸਹੀ ਆ।
ਜਾ ਵੇਖੀ ਜਾਊ, ਜਾ ਲੈ ਜਾ ਯਾਰ,
ਉਹ ਉਹਨੇ ਵੀ ਨੀ ਗੱਲ ਉਹ ਜੀ ਰੱਖੀ ਤੇ ਅਸੀਂ ਵੀ ਨੀ ਕੀਤੀ ਕਰਾਣਾ ਉਹ।
ਬਸ
ਜਾ ਹੋ ਗਈ। ਹੁਣ ਪਰਚੀ ਇੱਕ ਹੀ ਕੱਢ ਦਿਆਂ ਦੋਵਾਂ ਦੀ
ਹਾਂ
ਇਹ ਵੀ ਲਿਖਾਈ ਇਹ ਕਰਾਉਣਗੇ ਫਿਰ ਇੱਕ
ਬਾਈ,
ਨਹੀਂ, ਆਪੋ ਆਪਣੀ, ਆਪੋ ਆਪਣੀ,
ਹੀ ਲਿਖਾਈ ਨਹੀਂ ਨਹੀਂ ਇਹ ਨਹੀਂ ਨਹੀਂ ਆਪੋ ਆਪਣੀ
ਲਿਖਾਈ ਇਹ ਤੁਸੀਂ ਕਰਾ ਦਿਓ ਯਾਰ।
ਆਪੋ ਆਪਣੀ,
ਹੈ ਇਹਦੀ ਲਿਖਾਈ
ਓਏ ਵਿਕ ਜੂ, ਇਹ ਵੀ ਵਿਕ ਜੂਗੀ, ਵਿਕ ਜੂ, ਕੋਈ ਨਹੀਂ।
ਆਪੋ ਆਪਣੀ, ਆਪੋ ਆਪਣੀ।
ਹੈ। ਨਹੀਂ ਨਹੀਂ
ਨਹੀਂ, ਆਪੋ ਆਪਣੀ।
ਉਹ ਵਿਕ ਜੂ, ਕਿਉਂ ਭੱਜਦਾ?
ਨਹੀਂ ਯਾਰ, ਮੈਂ ਮੰਨ ਯਾਰ ਭੋਮੇ ਯਾਰ।
ਉਹਨੂੰ ਚੌਂਤੀ ਸੌ ਤੇ ਤੈਨੂੰ ਤੈਨੂੰ ਕਿੱਡੀ ਗੱਲ ਆ, ਉਹਨੂੰ ਵੀ ਚੌਂਤੀ ਸੌ ਰਹਿੰਦਾ ਮਗਰ।
ਨਹੀਂ, ਇੱਕ ਇੱਕ ਤੇ ਪਾਉ ਫਿਰ ਨਹੀਂ ਯਾਰ, ਐ ਧੱਕਾ ਨਹੀਂ ਯਾਰ,
ਆ ਗਿਣਤੀ ਦੀ ਆ ਕਿੰਨੇ ਦੀ?
ਹੋ ਗਿਆ ਸੌਦਾ।
ਐ ਐ ਨਾ ਕਰਿਆ ਕਰੋ
ਓਏ ਆਪੋ ਆਪਣੀ ਚੱਲਣ ਦਿਓ।
ਧੱਕਾ ਕਰਨਾ
ਕਰਤਾ ਯਾਰ ਜਦੋਂ ਹੁਣ ਕਰਤੀ ਬਸ
ਹੈ। ਬਸ ਠੀਕ ਹੈ, ਕਰਤੀ ਠੀਕ ਹੈ ਬਸ।
ਕਿੰਨੇ ਦੀ ਕਿੰਨੇ ਦੀ ਲਿਖਾਈ ਆਪੋ ਨਹੀਂ, ਆਪੋ ਨਹੀਂ ਜੀ ਲਿਖਾਈ
ਲਿਖਾਈ ਆਪੋ ਆਪਣੀ ਪੈਂਤੀ ਸੌ ਚ। ਹਾਂ
ਉਹ ਵਾਂਗੂ ਲਿਖਾਈ
ਇਹਦੀ।
ਉਹ ਮੈਨੂੰ ਲੈ ਲੈਂਦੇ
ਨਾ ਨਾ
ਤੇ ਹੀ ਕਰੀ ਜਾਂਦਾ।
ਇੱਕ
ਨਾ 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 ਮੈਨੂੰ ਭੈਣ ਨਾ ਯਾਰ ਬਾਈ, ਨਾ ਨਾ
ਲੈ
ਇੱਕ ਮੈਨੂੰ ਲੈ ਲੈਂਦੇ ਪੱਠ।
ਨਾ ਨਾ।
ਲੈ ਲਈਏ ਤੇ ਮੈਂ ਯਾਰ
ਤੇ ਸੌਦਾ ਚੱਲੀ ਜਾਂਦਾ ਹੁਣ,
ਇਹ ਸੌਦਾ ਚੱਲੀ
ਬਾ
ਇਹ ਲੈ ਲੈ,
ਕਮਾਲ ਇਹਦੀ ਆ
ਤੇਰੀ ਆ ਲਿਖਾਈ ਫਿਰ।
ਮੈਂ ਲਿਖਵਾ ਦੇ, ਮੇਰੇ ਨਾਲ ਲਿਖਵਾ ਦੇ।
ਹੈ। ਨਹੀਂ ਨਹੀਂ ਯਾਰ, ਨਹੀਂ ਨਹੀਂ, ਉਹ ਪਰ ਜਿਵੇਂ ਭੋਮੇ ਨੇ
ਹੈ
ਲਿਖਾਈ ਇਹਨੂੰ ਪਊਗੀ ਬਾਈ।
ਕਹਿੰਦੇ ਵੀ ਲਿਖਾਈ ਆਪੋ ਆਪਣੀ ਆ, ਠੀਕ ਹੈ, ਚੱਲ ਫਿਰ
ਨਹੀਂ
ਆਪੋ ਆਪਣਾ
ਲਿਖਾਈ ਬਈ ਆਪੋ ਆਪਣੀ ਨਹੀਂ
ਮੰਨਦੇ ਨੀ।
ਨਹੀਂ ਬਾਈ,
ਨਹੀਂ, ਮੈਂ ਆਪੋ ਆਪਣੀ ਕਰਤੀ।
ਕੀ ਨਾਮ ਬਾਈ ਤੇਰਾ?
ਮੇਰਾ ਨਾਮ ਮਣੀ ਆ,
ਦੇਖਦੇ ਵੀ ਫਿਰ ਯਾਰ
ਮਣੀ।
ਚੱਕ ਦੋ ਨਾਗ ਹੋ ਗਏ ਬਾਈ ਮਣੀ ਦੇ।
ਕਾਂਦਾ ਸਿੰਘ ਵਾਲਾ ਜੀ।
ਤੇ ਨਹੀਂ ਜਿਹਨੇ ਵੇਚਦੇ ਸੀ
ਇਹਦਾ ਨਿਬੜ ਨਿਬੜ ਗਿਆ ਕੰਮ।
ਸਾਰੇ ਵੇਚਤੇ। ਹਾਂ,
ਦੋ ਲਿਆਏ ਸੀ ਬਾਈ,
ਉਹ ਗਾਹਕ ਹੋਣਾ
ਹਾਂਜੀ ਹਾਂਜੀ ਬਾਈ ਜੀ,
ਦੋਵੇਂ ਵੇਚ ਗਏ।
ਸੀ, ਗਾਹਕ ਹੋਣਾ
ਹਾਂਜੀ ਬਾਈ ਜੀ,
ਠੀਕ ਹੈ ਬਾਈ।
ਚਾਰ ਦੂਜੇ ਦੇ ਸੀਗੇ।
ਹਾਂਜੀ ਹਾਂਜੀ
ਹੁਣ ਇਹਦੀ ਕੀ ਲਿਖਾਈ ਕਿੱਧਰ ਪਾਈ ਬਾਬਣੇ ਦੀ?
ਇਸੇ ਨੂੰ ਫੇਰ ਪਾਤੀ।
ਇਹ ਆ।
ਆਪੋ ਆਪਣੀ
ਆ ਨਹੀਂ, ਆਪੋ ਆਪਣੀ ਕੀਤੀ ਤਾਂ
ਲਿਖਾਈ ਲਿਖਾਈ ਇਹਦੀ
ਓਏ ਉਹ
ਮੇਰੀ ਗੱਲ ਸੁਣ ਤੂੰ, ਇੱਕ ਮਿੰਟ ਮੇਰੀ ਗੱਲ ਸੁਣ।
ਯਾਰ। ਹਾਂ,
ਤੂੰ ਨਾ ਲਿਖਾਈ ਮੈਂ ਨਹੀਂ ਕਰਾਉਣੀ, ਉਹਨਾਂ ਦੀ ਪਾਉਣੀ ਆ। ਇਹ ਕਹਿੰਦਾ ਲਿਖਾਈ ਮੈਂ ਨਹੀਂ ਕਰਾਉਣੀ, ਉਹਨਾਂ ਦੀ। ਤੁਸੀਂ ਤੁਸੀਂ ਆਪੋ ਆਪਣੀ ਕਰਾਓ।
ਆਪੋ ਆਪਣੀ ਕਰਦੀ ਭਲਾ।
ਨਹੀਂ, ਮੈਂ ਨਹੀਂ
ਹਾਂ
ਓ ਯਾਰ ਬਾਈ ਨਹੀਂ ਮੰਨ
ਕਰਾਉਣੀ ਸਰ ਮੈਂ। ਉਹ ਨਹੀਂ ਬਾਈ, ਮੈਨੂੰ ਪੱਠ ਚੋਂ ਬਚਦਾ ਕੋਈ ਨਹੀਂ, ਮੈਂ ਕਸਮੀ ਗੱਲ ਆ, ਪੱਠ ਦਾ ਤਾਂ ਮੈਨੂੰ ਜਮਾਂ ਹੀ ਕੁਛ ਨਹੀਂ ਬਚਦਾ ਕਸਮ।
ਨਹੀਂ ਯਾਰ ਭਾਈ, ਹੁਣ ਕੀ ਹੈ?
ਪਾ ਯਾਰ
ਨਹੀਂ ਬਾਈ ਮੈਨੂੰ
ਚੱਲ ਪਾ ਇਹਨੂੰ, ਪਾ ਲਿਖਾਈ,
ਇਹਨੂੰ ਪਾ ਦੇ
ਚੱਲ ਪਾ ਪਾ
ਕੁਛ ਨਹੀਂ ਹੁੰਦਾ ਯਾਰ।
ਯਾਰ, ਫੇਰ ਇਹਨੂੰ
ਪਾ
ਪਾਤੀ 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 ਪਾਤੀ।
ਬਸ ਠੀਕ ਹੈ ਜੀ।
ਹੋਰ ਨਵੇੜੋ ਕੰਮ।
ਆ ਗਾਹਕ ਹੀ ਆ ਗਿਆ ਮੇਰੇ ਕੋਲ, ਇਹੀ ਲੈ ਲੂਗਾ ਸਾਡਾ ਸਾਈ ਆ ਗਈ, ਗਾਹਕ ਆ ਗਿਆ।
ਹਾਂ ਲੈ ਬਸ ਤੇਰੇ ਰੱਬ ਨੇ ਹੁਣੇ ਖਰੇ ਕਰਤੇ।
ਆ ਉਹਨੇ ਕਰ ਦੇਣੇ ਨੇ ਫਿਰ
ਹਾਂ ਲੈ ਵੀ ਕੱਟ ਦੇ ਪਰਚੀ ਬਾਈ ਗੁਰਪ੍ਰੀਤ।
ਤੁਹਾਡੇ ਛੇ ਸੌ ਦੇ ਕਰਾਤੇ ਬਈ ਆ ਕੇ।
ਹਾਂ ਸਹੀ ਆ।
ਤੁਹਾਡੇ ਇਹ ਪੈਂਤੀ ਸੌ ਰੁਪਏ ਇੱਕ, ਦਸ ਸਾਢੇ ਦਸ
ਸਾਢੇ ਤੇਰਾਂ ਹਜ਼ਾਰ ਜੀ।
ਦਸ ਇੱਕ ਆ
ਤੇਰੇ ਪਰ ਲਿਖਦਾ ਪਰਚੀ ਤੇ
ਬੱਕਰਾ ਕਿਹਦਾ ਬੱਕਰਾ?
ਲਿਖਦੇ ਲਿਖਦੇ ਪਰਚੀ ਤੇ
ਲਿਖ ਦੇਣਾ ਬਕਾਇਆ ਲੈਂਦਾ
ਪਰਚੀ ਲਿਖ ਦੇਣਾ ਨੂੰ ਯਾਰ, ਲੈ ਮੇਰੇ ਲਿਖ ਦੇ ਪਰਚੀ ਨੂੰ।
ਲੈ ਕੇ ਆਏ
ਇਹ ਵੇਖ ਗਿਆ ਬਈ।
ਪੈਂਤੀ ਸੌ ਤੇ ਲਿਖਾਈ ਇਹਦੀ ਆ।
ਤੇਰੇ ਪਰਚੀ ਪੰਜ ਸੌ ਤੂੰ ਦੇਣਾ ਅਗਲੀ ਵਾਰੀ, ਆ ਲਿਖ ਦੇਣਾ ਬਸ।
ਔਰ ਲੈ ਬਈ ਨਾਲ ਸਾਹਮਣੇ ਬੰਨ ਕੇ ਬਿੱਲੂ ਲੈ, ਜਦੋਂ ਮੰਡੀ ਵੇਚਣ ਦੀ ਹੋ ਰਹੀ ਆ।
ਤੇਰਾਂ ਹਜ਼ਾਰ ਪੰਜ ਸੌ ਤੂੰ ਦੇਣਾ ਨੂੰ ਆਹੀ ਹੈ, ਤੇਰਾਂ ਹਜ਼ਾਰ ਪੰਜ ਸੌ ਦਾ ਅਗਲੀ ਮੰਡੀ ਦੇਣਾ ਇਹਨਾਂ ਨੂੰ, ਪਰ
ਹਾਂ
ਤੇ
ਪਰਚੀ ਤੈਨੂੰ ਦੇ ਦੇਣੀ।
ਨਾਲ ਹੀ ਲੈ ਕੇ ਆਇਆ ਕੁਛ ਤਾਂ ਲੈ ਗਿਆ ਮੈਂ।
ਵੀਡੀਓ ਬਣੀ ਜਾਂਦੀ
ਹਾਂਜੀ,
ਅੱਠ ਵਜੇ।
ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ ਵੀ।
ਜਾ ਯਾਰ ਬਾਈ ਯਾਰ।
ਹਾਂ
ਹਾਂ, ਤੈਨੂੰ ਨਫਾ ਨਾ ਕਰਨ ਅਸੀਂ ਬੈਠੇ ਆ,
ਜਿੰਨਾ ਤੁਸੀਂ
ਹਾਂ ਸਹੀ ਆ।
ਜ਼ਿੰਮੇਵਾਰੀ ਸਾਡੀ, ਪਰ ਦਿਆ ਰੱਖ ਕੇ ਲਿਆ ਕਰੋ ਮਾੜਾ ਜਿਹਾ।
ਇਹ ਭੱਜਦਾ ਸੀ, ਪਹਿਲਾਂ ਵੀ ਭੱਜਦਾ ਸੀ। ਮੈਂ ਕਿਹਾ ਤੇਰੀ ਬੱਕਰੀ ਬਾਰਾਂ ਹਜ਼ਾਰ ਦੀ ਵੇਚ ਦੂੰ।
ਬਸ ਤੁਹਾਡੇ ਜਾਣ ਤੇ ਗੱਲ ਹੀ ਕਰਨੀ ਬਾਈ ਜੀ।
ਬਸ ਜਾ ਹੁਣ ਆਪਾਂ ਯਾਰ ਗੱਲ।
ਲੱਕ ਦਾ ਦੱਸ ਜੀ ਵਿਚਾਰੀ ਬਣੀ
ਪੰਦਰਾਂ ਹਜ਼ਾਰ ਮੰਗਦਾ ਮੈਂ ਤਾਂ,
ਮੰਗਣ ਦਾ ਭਾਵੇਂ ਸਤਾਰਾਂ ਹਜ਼ਾਰ ਹੀ ਮੰਗਦਾ, ਮੰਗਣ ਦਾ ਕੋਈ ਯਾਰ ਸੱਤ ਹਜ਼ਾਰ ਰੁਪਏ ਦੇ ਦਈਏ।
ਤੂੰ ਲਾ ਤੂੰ ਲਾ ਨਾ ਭਰਾਵਾ
ਮੈਂ ਮਗਰ ਜਿੰਨਾ ਕੋਲ ਲੈਣਾ ਹੈਗਾ ਮੈਂ ਰੱਖਣਾ। ਬੋਲ
ਨਹੀਂ
ਚਾਰ ਉਹਨੇ ਕਿੰਨੇ ਮੰਗਦਾ?
ਲੈ ਆ ਪੈਂਤੀ ਹਜ਼ਾਰ ਦੇ।
ਅਠਾਰਾਂ ਦੇ ਦਈਏ ਬਾਈ।
ਨਹੀਂ ਬਾਈ,
ਹੋਰ ਦੇਣੀਆਂ ਕਿੰਨੇ ਦੀਆਂ?
ਹਜ਼ਾਰ ਘੱਟ ਦੇ ਦੇ।
ਬੱਕਰੀ ਦੇ ਸੇ ਕਿੰਨੇ ਦੇਣੇ?
ਤੂੰ ਹੀ ਦੱਸਣਾ ਯਾਰ ਬਾਈ।
ਮੈਂ ਤਾਂ ਤੈਨੂੰ ਸੱਤ ਲਾ ਲਾ।
ਸੱਤ ਦੀ ਆ, ਸੱਤ ਦੀ ਲੈ ਜਾ ਬਾਈ। ਕੀ ਆ, ਚੌਦਾਂ ਚੌਦਾਂ ਕਿੱਲੋ ਲੱਗਦੀ ਇਹ ਤਾਂ।
ਇਹ ਤੇਰੀ ਚੀਜ਼ ਹੁਣ ਤੂੰ ਦੱਸਣਾ ਕੋ। ਹੋਰ ਕਿੰਨੀ ਲੱਗਦੀ ਭਰਾ, ਤੂੰ ਕਿਹੜਾ ਕਮਲਾ? ਜਿੰਨੇ ਬੱਕਰੀ ਵੱਢਣੀ ਆ, ਕੋਈ ਗਾਲਾਂ ਉਹਨੇ ਲੈਣੀਆਂ।
ਬਾਬੇ ਇਹ ਤਾਂ ਤੂੰ ਵੱਢਣੀ ਨਾ ਵੱਢਣੀ ਤੇਰੀ ਮਰਜ਼ੀ ਆ।
ਬੋਲ।
ਨਹੀਂ ਬਾਈ, ਨਹੀਂ ਨਹੀਂ।
ਹੋਰ ਪੰਜ ਸੌ ਦੇ ਦਈਏ, ਸਾਢੇ ਸੱਤ ਦੇ ਦਈਏ?
ਹੂੰ, ਪੰਜ ਸੌ ਨਾਲ ਕੀ ਹੋ ਜੂਗਾ? ਪੰਜ ਸੌ ਮੈਨੂੰ ਘੱਟ ਦੇ ਦੇ।
ਹੂੰ
ਬੋਲ।
ਪੰਜ ਸੌ ਮੈਨੂੰ ਘੱਟ ਦੇ ਦੇ।
ਅੱਠ ਹਜ਼ਾਰ ਦੇ ਦਈਏ?
ਨਹੀਂ ਦੇਣੇ।
ਠੀਕ ਹੈ ਜੀ।
ਅੱਠ ਹਜ਼ਾਰ ਲਾਦਾ ਬਾਈ
ਆ ਪੁੱਟੋ ਖਲੀਆਂ
ਡੱਬੀ ਬੱਕਰੀ ਦਾ।
ਦੇ ਲੈ ਜਾ ਯਾਰ, ਲੈ।
ਕਿਹੜੇ ਹਿਸਾਬ ਨਾਲ
ਇਹ ਹੁਣ ਤੂੰ ਕਿਹੜੇ ਹਿਸਾਬ ਨਾਲ?
ਤੂੰ ਵੇਚਣਾ? ਸਿਰਫ ਕੋਈ ਹਿਸਾਬ ਕਿਤਾਬ ਹੋ ਵਜਨ ਤੇ ਹੋਊ। ਪਹਿਲਾਂ ਤਾਂ ਮਿੰਟ ਜ਼ਿਆਦਾ ਚੌਦਾਂ ਹਜ਼ਾਰ ਬਣ, ਚੌਦਾਂ ਕਿਲੋ ਦਾ ਸੱਤ ਹਜ਼ਾਰ ਬਣ ਗਿਆ, ਤੇ ਹੁਣ ਵੀ ਹਿਸਾਬ ਲਾਏ ਹੋਊ ਜਾਂ ਕਿੰਨੇ ਕਿੰਨੇ ਕਿਲੋ ਦੀਆਂ।
ਹੂੰ ਹੂੰ ਹੂੰ।
ਤੂੰ ਕਿਲੋਆਂ ਦੇ ਹਿਸਾਬ ਨਾਲ ਲੈਣਾ, ਇਹ ਨਸਲ ਦੇ ਹਿਸਾਬ ਨਾਲ ਵੇਚਦਾ, ਬਸ ਫਰਕ ਤੁਹਾਡੇ ਜਾ ਹੀ ਆ।
ਨਸਲ ਨਾਲ ਵੇਚਦੇ ਬਈ, ਆਪਾਂ ਕਦਾ ਗੁੱਸਾ ਕਰਨਾ?
ਹੈਂ,
ਆਪਾਂ ਤਾਂ ਨਸਲ ਵੇਖਣੀ ਨਹੀਂ ਬਈ, ਆਪਾਂ ਤਾਂ ਵਜਨ ਵੇਖਣਾ। ਬੱਕਰੀ ਦਾ ਅੱਠ ਹਜ਼ਾਰ ਲੈਣਾ ਲੈਣਾ।
ਨਹੀਂ ਬਾਈ ਤੈਨੂੰ
ਕਿੰਨੇ ਦੇਣੀ ਆ?
ਚੌਦਾਂ ਹਜ਼ਾਰ ਦੀ।
ਕੋਈ ਗੱਲ ਨਹੀਂ, ਗੁੱਸਾ ਥੋੜਾ ਯਾਰ ਇਸ ਗੱਲ।
ਜਾਇਜ਼ ਪੈਸੇ ਲਾ, ਦਵਾ ਦਈਏ ਤੈਨੂੰ।
ਭਰਾਵਾ, ਉਹ ਕਹੀ ਨਾ ਮੈਂ ਮਹੀਨੇ ਨੂੰ ਉਧਾਰ ਦੇਣੇ, ਉਧਾਰ ਦਿੱਤੇ ਨਹੀਂ ਮਹੀਨੇ ਨੂੰ।
ਹਾਂ ਹਾਂ, ਸਾਲ ਨੂੰ ਦੇਣੇ ਹੀ ਉਹਨੇ,
ਮੇਰੇ ਤੋਂ ਲੈ ਲੈ, ਦਸ ਹੀ ਲੈ ਲੈ।
ਹੁਣੇ ਦਿੰਦਾ ਹੀ।
ਦਿੰਦਾ ਨਾ ਉਹ ਕਹਿੰਦਾ ਮਹੀਨੇ ਨੂੰ ਦੇਣੇ, ਤੇਰੇ ਮੂੰਹ ਤੇ ਕਿਹਾ।
ਉਹਨੂੰ ਕੀ ਕਹਿਣਾ, ਉਹ ਤਾਂ ਪਾਗਲ ਆ।
ਪਾਗਲ ਕਿਉਂ ਆ ਭਰਾਵਾ?
ਵੀਹ ਹਜ਼ਾਰ ਦਾ ਪਾਗਲ ਹੈ।
ਸਾਢੇ ਦਸ, ਸਾਢੇ ਅੱਠ ਨੌ
ਦੇ ਪੁੱਟ ਦਸ ਹੀ ਦਸ ਹੀ ਫੜਾ ਲੱਗਦੇ ਨੂੰ ਯਾਰ, ਲੱਗਦੀ ਦੇ ਪੁੱਟ ਦਸ ਹਜ਼ਾਰ ਕਹਿਣਾ ਏ।
ਮਾਰਨਾ ਬਈ ਮਾਰਨਾ, ਵੀਡੀਓ 'ਚ ਤੰਗ ਨਾ ਕਰ।
ਨਹੀਂ ਦੇਣੀ ਹੁੰਦੀ ਫਿਰ ਤੇਰੇ ਪੈਸੇ ਕਿਹੜਾ ਕੌੜੇ ਸੀ।
ਮੇਰੇ ਹੋ ਸਕਦਾ ਕਿ ਮੰਦਰੇ ਮੁੰਦਰੇ ਹੋਣ।
ਨਹੀਂ
ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ। ਫੜ ਨੌ ਹਜ਼ਾਰ।
ਮੁੜ ਕੇ ਪੁੱਟੋ ਨਾਲ ਲਿਆ ਜਾ ਯਾਰ, ਪੁੱਟੋ ਨਾਲ ਵੀ ਯਾਰ ਮੁੜ ਕੇ ਤੂੰ ਵਿੱਚ ਖੜਾ
ਨਹੀਂ ਬਾਈ ਦੇਣੀ।
ਕੋਈ ਸੌਦਾ ਕਰਨ ਵਾਲੀ ਕਿ ਦਸ ਮੰਗੀ ਜਾਂਦਾ, ਨੌ ਦੇਈ ਜਾਂਦਾ।
ਐਵੇਂ ਸਾਡਾ ਕਿ
ਹਾਂ ਹਾਂ, ਮੈਂ ਤਾਂ ਪੰਜ ਹਾਂ
ਦਸ ਦਾ ਲੱਗਿਆ ਐ,
ਤੇ ਐ ਲਾਉਣ ਦਾ ਮੈਂ ਲਾ ਦੇਣਾ, ਪੰਦਰਾਂ ਲਾ ਦੇਣਾ।
ਲਾ ਦੇ।
ਲੱਖ ਪਾਵਾਂ।
ਹਾਂ ਬਾਈ ਕਰਕੇ ਫੜਾ ਕਰ।
ਲਾ ਦੇ ਪੁੱਟਾ ਲਾ ਦੇ ਪੁੱਟਾ।
ਤੂੰ ਬਾਰਾਂ ਹੀ ਲਾ, ਤੈਨੂੰ ਫੇਰ ਪੁੱਛਾਂਗੇ।
ਹਾਂ ਬਿੱਲੂ ਬਾਬਾ, ਕੀ ਮੰਗਿਆ ਪੱਠ ਦਾ?
ਤੇ ਯਾਰ ਬਾਈ ਇਹਨੇ ਅੱਠ ਮੰਗਿਆ, ਦੋ ਲਾਦਾ, ਹੁਣ ਥੋੜਾ ਇਹਨੂੰ ਯਾਰ।
ਬਹੁਤ ਆ ਯਾਰ, ਪੈਸੇ ਤਾਂ ਬਹੁਤ ਲਾ ਤੇ।
ਹਾਂਜੀ,
ਦੂਜਾ ਧਰਮ ਧਰਮਾ ਕੌਣ ਹੈ?
ਧਰਮ ਹੈ।
ਆ ਲਿਖਾਈ ਨੰਬਰ ਤੂੰ ਯਾਰ। ਬੋਗੇ ਵਾਲੇ ਬੋਗੇ ਵਾਲੇ ਤੇ ਲਿਖ, ਇੱਥੇ ਨਹੀਂ, ਬੋਗੇ ਵਾਲੇ ਤੇ ਲਿਖ,
ਕਿਵੇਂ ਵਿਕਰੀ
ਤੇ ਆਹ ਦਸਵੀਂ, ਆਹ ਦਸਵੀਂ,
ਜਿੱਥੇ ਨੇ ਸੌਦਾ ਕੀਤਾ ਉੱਥੇ ਨੰਬਰ ਲਿਖ।
ਨਹੀਂ, ਆਪਣਾ ਇਕੱਠੀ ਸੀ ਬਈ ਇੱਧਰ
ਆਹ ਦਸਵੀਂ।
ਇਹਦੇ ਨਾਲ ਹੀ ਹੈ ਬਾਈ।
ਨਾਲ ਹੀ ਆ।
ਕੁਆਲਿਟੀ ਨੇ ਰੰਗ ਲਾਇਆ ਥੋੜਾ ਜਿਹਾ।
ਆਹ ਰੰਗ ਲਾਇਆ।
ਓਏ ਬੋਗੇ ਵਾਲੇ ਦੇ ਆਵੇ ਕਿਤਾਬ ਆਈ ਆ
ਲੈ ਗਈ ਬਾਬਾ ਥੋੜੀ ਹੋਰ।
ਨਹੀਂ ਬਈ ਯਾਰ, ਆ ਲਿਖੀ
ਬਾਈ, ਨੰਬਰ ਲਿਖਾ ਦੇ ਦਾ।
ਜਿਹੜੇ ਤੇ ਬੱਕਰੇ ਵਿੱਚ ਆ, ਨੰਬਰ
ਬੋਗੇ ਵਾਲੀ ਪਰਚੀ ਤੇ ਲਿਖ।
ਕਿਹਨੇ ਲਾਈ ਹੋਊਗੀ?
ਲਿਖਾ ਦੇ ਆਪਦਾ।